ਸਤਿ ਸ਼੍ਰੀ ਅਕਾਲ ਜੀ, the classy collection Lehragaga ਵੱਲੋਂ ਤੁਹਾਡਾ ਸਵਾਗਤ ਹੈ। ਉਮੀਦ ਕਰਦੇ ਹਾਂ ਤੁਸੀਂ ਵੀ ਸਾਰੇ ਠੀਕ ਹੋ, ਚੜ੍ਹਦੀ ਕਲਾ ਦੇ ਵਿੱਚ। ਹਾਂਜੀ, ਅੱਜ ਆਪਾਂ ਤੁਹਾਡੇ ਲਈ ਬਹੁਤ ਹੀ ਸੋਹਣੇ ਥ੍ਰੈਡ ਵਰਕ ਦੇ ਸੂਟ ਲੈ ਕੇ ਆਏ ਹਾਂ, ਜੋ ਕਿ ਤੁਸੀਂ ਲਾਸਟ ਵੀਡੀਓਜ਼ ਦੇ ਵਿੱਚੋਂ ਸਾਰੇ ਡਿਜ਼ਾਈਨ ਵੇਖੇ ਹੋਏ ਨੇ। ਸੈੱਟ ਵਿੱਚੋਂ ਕੋਈ ਇੱਕ ਬਚਿਆ, ਕੋਈ ਦੋ ਬਚਿਆ, ਉਹ ਸਾਰੇ ਆਪਾਂ ਲੈ ਕੇ ਆਏ ਹਾਂ ਜੀ, ਕਿਉਂਕਿ ਸਾਰਾ ਹੁਣ ਜੋ ਸਟੱਫ ਹੈ ਨਵਾਂ ਆ ਰਿਹਾ ਹੈ। ਸਪੈਸ਼ਲੀ ਬਰਬਰੀ ਕਾਟਨ, ਖਾਦੀ ਕਾਟਨ ਹੈ ਨਾ, ਇਹ ਡਿਜ਼ਾਈਨ ਆਪਣੇ ਰੈਡੀ ਹੋ ਰਹੇ ਨੇ। ਤਾਂ ਇਹ ਜੋ ਵੀ ਆਪਣੇ ਕੋਲ ਦੋ ਦੋ ਜਾਂ ਇੱਕ ਇੱਕ ਜੋ ਸੂਟ ਬਚਿਆ ਹੋਇਆ ਤੁਹਾਡੇ ਲਈ ਲੈ ਕੇ ਆਏ ਸਪੈਸ਼ਲ ਡਿਸਕਾਊਂਟ ਤੇ। ਸਭ ਦੇ ਪ੍ਰਾਈਸ ਤੁਹਾਨੂੰ ਪਤਾ ਹੈ ਜੀ, ਤੁਸੀਂ ਕੋਈ ਵੀ ਵੀਡੀਓ ਚੈੱਕ ਕਰ ਸਕਦੇ ਹੋ। 1295 ਮੀਨਸ 1300 ਦੇ ਆਸ-ਪਾਸ ਇਹਨਾਂ ਦਾ ਪ੍ਰਾਈਸ ਆ। ਹਰ ਇੱਕ ਸੂਟ ਤੇ ਤੁਹਾਨੂੰ 200 ਰੁਪਏ ਲੈਸ ਮਿਲੇਗੀ ਤੇ ਨਾਲ ਸ਼ਿਪਿੰਗ ਵੀ ਫ੍ਰੀ ਮਿਲੇਗੀ ਪੰਜਾਬ ਦੇ ਲਈ, ਠੀਕ ਹੈ। ਤੇ 200 ਲੈਸ ਤਾਂ ਹਰ ਇੱਕ ਭੈਣ ਨੂੰ ਹੈ, ਚਾਹੇ ਕੋਈ ਫੋਰਨ ਹੈ, ਚਾਹੇ ਕਿਤੇ ਵੀ ਹੈ। ਤੇ ਜਿਹੜੀ ਸ਼ਿਪਿੰਗ ਫ੍ਰੀ ਹੈ ਉਹ ਪੰਜਾਬ ਦੇ ਵਿੱਚ ਮਿਲੇਗੀ। ਪੰਜਾਬ 'ਚ ਤੁਸੀਂ ਕਿਤੇ ਵੀ ਹੋ, ਤੁਹਾਨੂੰ ਸ਼ਿਪਿੰਗ ਫ੍ਰੀ ਮਿਲੇਗੀ। ਇੱਕ ਸੂਟ ਲਓ, ਚਾਹੇ ਦੋ ਲਓ, ਚਾਹੇ ਚਾਰ ਲਓ। ਤੇ ਮੈਂ ਐਕਚੁਅਲ ਪ੍ਰਾਈਸ ਦੱਸਾਂਗੀ, ਲਾਈਕ ਜੋ ਵੀ 1295 ਦਾ ਸੂਟ ਹੈ ਉਹ ਤੁਹਾਨੂੰ 1095 ਦਾ ਮਿਲੇਗਾ। ਹਰ ਇੱਕ ਸੂਟ ਤੇ 200 ਰੁਪਏ ਡਿਸਕਾਊਂਟ ਤੇ 80 ਰੁਪਏ ਸ਼ਿਪਿੰਗ ਦੇ ਵੀ ਤੁਹਾਨੂੰ ਫ੍ਰੀ ਮਿਲੂਗਾ। ਡਬਲ ਡਿਸਕਾਊਂਟ ਹੈ ਇਸ ਵੀਡੀਓ ਦੇ ਵਿੱਚ, ਤਾਂ ਜਲਦੀ ਜਲਦੀ ਬੁੱਕ ਕਰ ਲਿਓ, ਕਿਉਂਕਿ ਆਫਰ ਵਾਲੀ ਵੀਡੀਓ ਦਾ ਸਟਾਕ ਤੁਹਾਨੂੰ ਪਤਾ ਬਹੁਤ ਜਲਦੀ ਕਲੀਅਰ ਹੁੰਦਾ ਹੈ। ਲਓ ਜੀ, ਬਹੁਤ ਹੀ ਜ਼ਿਆਦਾ ਸੋਹਣਾ ਡਿਜ਼ਾਈਨ, ਫੈਬਰਿਕ ਬਹੁਤ ਜ਼ਿਆਦਾ ਵਧੀਆ ਹੈ। ਸੇਮ ਜੋ ਤੁਸੀਂ ਬਠਿੰਡੇ ਫੰਕਸ਼ਨ ਦੇ ਵਿੱਚ ਗ੍ਰੇ ਸੂਟ ਵੇਖਿਆ ਸੀ, ਉਹੀ ਵਾਲਾ ਫੈਬਰਿਕ ਹੈ। ਬਹੁਤ ਵਧੀਆ, ਬਹੁਤ ਜ਼ਿਆਦਾ ਕੰਫਰਟੇਬਲ, ਲਾਈਟ weight fabric ਤੇ ਗਰਮੀ ਦੇ ਫੰਕਸ਼ਨਸ ਦੇ ਵਿੱਚ ਵੀ ਤੁਸੀਂ ਆਰਾਮ ਦੇ ਨਾਲ ਵੇਅਰ ਕਰ ਸਕਦੇ ਹੋ। ਡਿਜ਼ਾਈਨ ਵੇਖੋ ਜੀ, ਇਹ ਘੇਰੇ ਦਾ ਆਊਗਾ। ਨੈਕ ਲਾਈਨ ਤੁਸੀਂ ਆਪਣੇ ਆਪ ਕੋਈ ਪਾਈਪਿੰਗ ਬਟਨ ਦੇ ਨਾਲ ਬਣਾਓਗੇ ਤਾਂ ਸੂਟ ਦੀ ਗ੍ਰੇਸ ਬਹੁਤ ਸੋਹਣੀ ਆਉਣੀ ਹੈ। ਇਹ ਬਾਹਾਂ ਦਾ ਆਊਗਾ ਜੀ। 1295 ਦਾ ਪ੍ਰਾਈਸ ਹੈ, 200 ਡਿਸਕਾਊਂਟ ਤੁਸੀਂ ਆਪਣੇ ਆਪ ਕਰ ਲੈਣਾ ਇਹਦੇ ਵਿੱਚੋਂ ਤੇ ਸ਼ਿਪਿੰਗ ਵੀ ਫ੍ਰੀ ਮਿਲਣੀ ਹੈ। ਇਸ ਡਿਜ਼ਾਈਨ ਦਾ ਜੋ ਵੀ ਕਲਰ ਆਏਗਾ ਤੁਹਾਨੂੰ ਦਿਖਾਈ ਜਾਵਾਂਗੇ। ਸੇਮ ਪ੍ਰਾਈਸ ਦੇ ਵਿੱਚ ਹੀ ਇਹ ਆਊਗਾ ਜੀ, ਰਾਣੀ ਸ਼ੇਡ। ਸੂਟ ਬਣ ਕੇ, ਹਰ ਇੱਕ ਸੂਟ ਜਦੋਂ ਸਟਿਚ ਹੋ ਜਾਂਦਾ ਹੈ, ਉਹਨੂੰ ਆਪਾਂ ਲੈਸ ਵਗੈਰਾ ਦੀ ਡਿਜ਼ਾਈਨ ਦਿੰਨੇ ਆ, ਫਿਨਿਸ਼ਿੰਗ ਦਿੰਨੇ ਆ, ਤਾਂ ਹੋਰ ਵੀ ਟ੍ਰਿਪਲ ਲੁੱਕ ਸੂਟ ਦੀ ਲੱਗਣੀ ਸ਼ੁਰੂ ਹੋ ਜਾਂਦੀ ਹੈ। ਸੈਕਿੰਡ ਡਿਜ਼ਾਈਨ ਆ ਗਿਆ ਜੀ, ਇਹ ਆਊਗਾ ਜੀ ਸਟਨ ਟੈਬੀ ਦੇ ਵਿੱਚ, ਬਹੁਤ ਸੋਹਣਾ ਸੂਟ ਹੈਗਾ। ਕਲਰ ਆਏਗਾ ਨੇਵੀ ਬਲੂ, 1295 ਵਾਲਾ। ਇਹ ਵਾਲਾ ਸੂਟ ਵੀ ਤੁਹਾਨੂੰ ਡਿਸਕਾਊਂਟ ਤੇ ਮਿਲ ਰਿਹਾ ਹੈ, ਨਾਲ ਸ਼ਿਪਿੰਗ ਵੀ ਫ੍ਰੀ ਮਿਲ ਰਹੀ ਹੈ। ਦੇਖੋ, ਇਹਦੇ ਪੂਰੇ ਫਰੰਟ ਦੇ ਉੱਪਰ ਬੂਟੀ ਆਏਗੀ ਜੀ, ਸਾਰਾ ਫਰੰਟ ਜਦੋਂ ਸੂਟ ਬਣ ਜੂ ਬਹੁਤ ਸੋਹਣਾ ਲੱਗਦਾ ਹੈ। ਸਲੀਵਸ ਵੀ ਆਉਣਗੀਆਂ, ਬਾਟਮ ਵੀ, ਬਹੁਤ ਸੋਹਣਾ ਸੂਟ ਹੈਗਾ। ਫੈਬਰਿਕ ਬਹੁਤ ਜ਼ਿਆਦਾ ਵਧੀਆ ਇਹਦਾ, ਨੇਵੀ ਬਲੂ। ਇਹ ਆਏਗਾ ਜੀ ਕ੍ਰਸ਼ ਦੇ ਵਿੱਚ। ਇਹ ਸਿੰਥੈਟਿਕ ਕ੍ਰਸ਼ ਉਹ ਵਾਲੀ ਨਹੀਂ ਹੈਗੀ ਜੋ ਹਾਰਡ ਹੁੰਦੀ ਹੈ, ਵੈਰੀ ਸੌਫਟ ਕ੍ਰਸ਼ ਹੈ, ਕਾਟਨ ਕ੍ਰਸ਼। ਲਓ ਜੀ, ਇਹ ਚਾਕਾਂ ਦੇ ਵਰਕ ਦੇ ਨਾਲ ਆਏਗਾ, ਦੋਨੋਂ ਸਾਈਡ ਚਾਕ ਵਰਕ ਹੋਏਗਾ। ਇਹ ਤੁਹਾਨੂੰ 6 ਮੀਟਰ ਫੈਬਰਿਕ ਮਿਲੇਗਾ, ਨਾਲ ਬੱਚੇ ਦਾ ਵੀ ਬਣਾ ਸਕਦੇ ਹੋ। ਇਹ ਬਾਹਾਂ ਤੇ ਆ ਗਿਆ ਜੀ। ਇਹ ਵੀ ਸੇਮ ਤੁਹਾਨੂੰ ਡਿਸਕਾਊਂਟ, 200 ਰੁਪਏ ਡਿਸਕਾਊਂਟ। ਸਾਰੇ ਹੀ 1295 ਵਾਲੇ ਸੂਟ ਹੈ ਜੀ। 1295 ਸਭ ਦਾ ਪ੍ਰਾਈਸ ਆ, ਇੱਕੋ ਹੀ ਪ੍ਰਾਈਸ ਰਹੇਗਾ ਤੇ ਵਿੱਚੋਂ ਤੁਸੀਂ 200 ਰੁਪਏ ਲੈਸ ਕਰ ਲੈਣੇ ਆ ਤੇ ਸ਼ਿਪਿੰਗ ਫ੍ਰੀ ਕਰ ਲੈਣੀ ਹੈ, ਠੀਕ ਹੈ। ਵਿੱਚੋਂ ਕੁਝ ਕੁ ਸੂਟ ਨੇ ਜਿਹੜੇ 1495 ਵਾਲੇ ਵੀ ਆਉਣਗੇ, ਉਹ ਵੀ ਤੁਹਾਨੂੰ ਸੇਮ ਪ੍ਰਾਈਸ ਹੀ ਮਿਲ ਜਾਣਗੇ। ਲਾਈਕ ਜਿੱਦਾਂ ਇਹ ਸੂਟ ਹੈ 1495 ਵਾਲਾ ਹੈ, ਇਹ ਵੀ ਸੇਮ ਪ੍ਰਾਈਸ ਦੇ ਵਿੱਚ ਹੀ ਮਿਲ ਜਾਏਗਾ।
ਬਹੁਤ ਸੋਹਣਾ ਸੂਟ ਹੈ ਵੀ, ਬਣ ਕੇ ਸੂਟ ਦੀ ਲੁੱਕ ਬੜੀ ਸੋਹਣੀ ਲੱਗਣੀ ਹੈ। ਲਓ ਜੀ, ਟੈਬੀ ਦੇ ਉੱਪਰ ਆਏਗਾ ਬਹੁਤ ਸੋਹਣਾ ਡਿਜ਼ਾਈਨ, ਮਹਿੰਦੀ ਕਲਰ। ਬਹੁਤ ਹੀ ਜ਼ਿਆਦਾ ਸੋਹਣਾ ਸੂਟ ਬਣ ਕੇ ਰੈਡੀ ਹੁੰਦਾ ਇਹ। ਪੈਨਲ ਡਿਜ਼ਾਈਨ ਆਉਂਦਾ ਸਾਰੇ ਦੇ ਵਿੱਚ, ਫਲਾਵਰ ਵੀ ਹੁੰਦਾ, ਸਲੀਵਸ ਦਾ ਵੀ ਨਾਲ ਆਏਗਾ। ਕਲਰ ਮਹਿੰਦੀ। ਇਹ ਦੇਖੋ ਕਿੰਨਾ ਸੋਹਣਾ ਕਲਰ ਹੈ ਜੀ, ਬਹੁਤ ਹੀ ਜ਼ਿਆਦਾ ਸੋਹਣਾ ਕਲਰ। ਘੇਰੇ ਦਾ ਤੇ ਬਾਹਾਂ ਦਾ ਆਏਗਾ। ਜਿਹੜੀ ਆਪਾਂ ਤੁਹਾਨੂੰ ਦੱਸਿਆ ਕਿ ਇਹ ਵੀਕ ਜਾਂ ਇਹ ਹਫਤਾ 10 ਦਿਨ ਦੇ ਜੋ ਵੀ ਵੀਡੀਓਜ਼ ਆ ਰਹੀਆਂ ਨੇ, ਤੁਸੀਂ ਜਿਹੜੀਆਂ ਭੈਣਾਂ ਨੇ ਨਹੀਂ ਵੀ ਚੈਨਲ ਸਬਸਕ੍ਰਾਈਬ ਕੀਤਾ ਤਾਂ ਜ਼ਰੂਰ ਕਰ ਲਓ, ਤਾਂ ਜੋ ਤੁਹਾਨੂੰ ਹਰ ਇੱਕ ਵੀਡੀਓ ਦੀ ਨੋਟੀਫਿਕੇਸ਼ਨ ਮਿਲਦੀ ਰਹੇ। ਬਾਹਾਂ ਦਾ ਆਊਗਾ ਜੀ, ਕਿਉਂਕਿ ਹੁਣ ਆਪਾਂ ਸਾਰਾ ਜੋ ਸਟਾਕ ਹੈ ਸਾਰਾ ਕਲੀਅਰ ਕਰਕੇ ਸਾਰਾ ਕਾਟਨ ਦਾ ਸਟਾਕ ਭਰ ਰਹੇ ਹਾਂ, ਤਾਂ ਤੁਹਾਨੂੰ ਬਹੁਤ ਫਾਇਦੇ ਨਾਲ ਇਹ ਸਟੱਫ ਮਿਲ ਜਾਏਗਾ। ਦੇਖੋ ਜੀ, ਫਿਰੋਜ਼ੀ ਕਲਰ ਕਿੰਨਾ ਸੋਹਣਾ ਲੱਗ ਰਿਹਾ। ਜੋ ਰੈੱਡ ਦਾ ਡਿਜ਼ਾਈਨ ਦਿਖਾਇਆ ਤੁਹਾਨੂੰ ਜੀ, ਉਹ ਸੇਮ ਚਾਕਾਂ ਵਾਲਾ ਵਰਕ ਇਹ ਕਲਰ ਤੇ ਵੀ ਆ ਜਾਏਗਾ। ਬਹੁਤ ਸੋਹਣਾ ਕੰਚਈ ਕਲਰ, ਨਾਲ ਇਹਦਾ ਫੈਬਰਿਕ ਵੀ 6 ਮੀਟਰ ਮਿਲੇਗਾ, ਨਾਲ ਉਹ ਬੱਚੇ ਦਾ ਬਣਾ ਸਕਦੇ ਹੋ। ਲਓ ਜੀ, ਚਾਕਾਂ ਤੇ ਆਏਗਾ ਵਰਕ, ਬਹੁਤ ਸੋਹਣੀ ਬੇਲ, ਬਾਹਾਂ ਦਾ ਵੀ ਆਏਗਾ, 6 ਮੀਟਰ ਫੈਬਰਿਕ। ਰਾਣੀ ਸ਼ੇਡ ਦੇ ਵਿੱਚ ਬੜਾ ਸੋਹਣਾ ਸੂਟ ਹੈ, ਬਹੁਤ ਵਧੀਆ ਫੈਬਰਿਕ, ਨੈਕ ਲਾਈਨ ਵੀ, ਘੇਰਾ ਵੀ, ਬਹੁਤ ਸੋਹਣਾ ਸੂਟ ਬਣ ਜਾਣਾ ਹੈ। ਦੇਖੋ ਜੀ, ਸਲੀਵਸ ਵੀ ਤੇ ਬਾਟਮ ਵੀ। ਇਹਦਾ ਕੱਲਾ ਵਰਕ ਵਿਦ ਬਾਟਮ 1000-1200 ਦਾ ਕੱਲਾ ਵਰਕ ਹੈ ਇਹਦਾ। ਦੇਖੋ ਤੁਹਾਨੂੰ ਕਿੰਨੀ ਘੱਟ ਰੇਂਜ ਦੇ ਵਿੱਚ। ਇਹ ਵੀ ਸਾਡੇ ਕੋਲ ਕੋਈ ਸਿੰਗਲ ਡਬਲ ਪੀਸ ਹੈ, ਸਾਰੇ ਇੱਕੋ ਰੇਂਜ ਜਾਣਗੇ। ਦੇਖੋ ਜੀ, ਇਹ ਸਿੰਗਲ ਹੀ ਬਚਿਆ, ਬਹੁਤ ਸੋਹਣਾ ਡਿਜ਼ਾਈਨ ਹੈ। ਦੇਖੋ ਜੀ, ਇਹ ਨੈਕ ਲਾਈਨ ਆਊ, ਬਹੁਤ ਸੋਹਣਾ ਤਿੱਲੇ ਦਾ ਕੰਮ, ਫੈਬਰਿਕ ਬਹੁਤ ਵਧੀਆ ਦਾ, 700 ਰੁਪਏ ਦਾ ਪਲੇਨ ਸੂਟ ਹੈਗਾ। ਇਹ ਆ ਜਾਊਗਾ ਜੀ ਘੇਰਾ, ਚਾਕਾਂ ਦੇ ਕੋਲੋਂ ਆਉਣਗੇ। ਇਹ ਜੋ ਡਿਜ਼ਾਈਨ ਹੈ ਬਹੁਤ ਸੋਹਣਾ, ਮਤਲਬ ਕਿ ਅੱਜ ਕੱਲ੍ਹ ਬਹੁਤ ਟ੍ਰੈਂਡ ਦੇ ਵਿੱਚ ਹੈ ਇਹ ਡਿਜ਼ਾਈਨ। 3 ਸਾਈਡ ਘੇਰੇ ਤੇ ਚਾਕ ਨੂੰ ਫਿਨਿਸ਼ਿੰਗ ਦੇਣਾ ਪੱਟੀ ਦੀ। ਇਹ ਆ ਗਿਆ ਜੀ ਬਾਹਾਂ ਦਾ ਤੇ ਨਾਲ ਨਾਲ ਚਾਕਾਂ ਦਾ, ਸੌਰੀ ਆਪਣਾ ਬਾਟਮ ਦਾ ਵੀ। ਸੇਮ ਪ੍ਰਾਈਸ 1095 ਓਨਲੀ। ਸਾਰਿਆਂ ਦੇ ਵਿੱਚੋਂ ਇੱਕ ਇੱਕ ਹੀ ਬਚਿਆ ਹੋਇਆ। ਲਓ ਜੀ, ਇਹ ਵੀ ਸਿੰਗਲ ਮਿਲੇਗਾ। ਬਹੁਤ ਸੋਹਣਾ ਡਿਜ਼ਾਈਨ ਹੈ, ਗਰਮੀਆਂ ਦੇ ਲਈ ਕਲਰ ਬੜਾ ਸੋਹਣਾ ਹੈਗਾ। ਸ਼ਿਪਿੰਗ ਵੀ ਫ੍ਰੀ ਤੇ ਨਾਲ 200 ਰੁਪਏ ਲੈਸ ਵੀ।
ਲਓ ਜੀ, ਇਹ ਤਾਂ ਸੂਟ ਹੀ ਬਹੁਤ ਸੋਹਣਾ ਹੈ, ਬਹੁਤ ਜ਼ਿਆਦਾ ਸੋਹਣਾ ਸੂਟ ਹੈ ਡਬਲ ਟੋਨ ਦੇ ਵਿੱਚ। ਇਹਨਾਂ ਦੇ ਵਿੱਚੋਂ ਬਹੁਤੇ ਸੂਟ ਉਹ ਆਉਣਗੇ ਜਿਹੜੇ ਸਾਡੀਆਂ ਭੈਣਾਂ ਸੂਟ ਰਖਵਾ ਕੇ ਬਾਅਦ ਚ ਪੇਮੈਂਟ ਨਹੀਂ ਕਰਦੀਆਂ। ਆਹ ਮਹਿਰੂਨ ਸੂਟ ਦੀ ਜਦੋਂ ਮੈਂ ਵੀਡੀਓ ਲੈ ਕੇ ਆਈ ਸੀ, ਇੰਨੀਆਂ ਕੁ ਭੈਣਾਂ ਨੇ ਇਹ ਸੂਟ ਮੰਗਿਆ ਸੀ। ਅਸੀਂ ਇੱਕ ਭੈਣ ਲਈ ਹੋਲਡ ਕੀਤਾ ਤੇ ਹੁਣ ਉਹਨਾਂ ਨੇ ਇਹ ਪੇਮੈਂਟ ਨਹੀਂ ਕੀਤੀ, ਤਾਂ ਦੁਬਾਰਾ ਦੇਖ ਲਓ, ਆਫ ਤੇ ਪਾਉਣਾ ਪੈ ਰਿਹਾ। ਨੈਕ ਲਾਈਨ ਵੀ ਹੈ, ਘੇਰਾ ਵੀ ਹੈ, ਚਾਕ ਵੀ ਹੈ ਜੀ, ਤੇ ਫੁੱਲ ਹੈਵੀ ਬਾਹਾਂ ਵੀ ਹੈ। ਇਸੇ ਕਰਕੇ ਤੁਹਾਨੂੰ ਕਹਿੰਦੇ ਆ, ਜੇ ਪੇਮੈਂਟ ਕਰ ਸਕਦੇ ਹੁੰਦੇ ਹੋ ਤਾਂ ਸੂਟ ਰਖਵਾਇਆ ਕਰੋ, ਨਹੀਂ ਪਲੀਜ਼ ਤੁਸੀਂ ਸੂਟ ਨਾ ਰਖਵਾਇਆ ਕਰੋ। ਲਓ ਜੀ, ਚੈੱਕ ਕਰੋ, ਬਹੁਤ ਸੋਹਣਾ ਕੰਮ ਸਿੰਗਲ ਟਾਂਕੇ ਦੇ ਵਿੱਚ। ਸਪੈਸ਼ਲੀ ਇਹ ਸਾਡੀਆਂ ਮਾਤਾਵਾਂ ਦੇ ਲਈ ਬਹੁਤ ਸੋਹਣਾ ਕਲਰ ਚਾਰਟ ਆਊਗਾ ਇਹਦੇ ਵਿੱਚ। ਬਹੁਤ ਸੋਹਣਾ ਵਰਕ ਹੈ, ਦੇਖੋ ਘੇਰੇ ਦਾ ਕਿੰਨਾ ਸੋਹਣਾ ਕੰਮ ਹੈ, ਮਸ਼ੀਨੀ ਵਰਕ ਦੇ ਵਿੱਚ ਰੈਡੀ ਕੀਤਾ ਆਪਾਂ। ਤੁਹਾਡਾ ਪਾਰਟੀ ਵੇਅਰ ਸੂਟ ਬਣੂਗਾ ਬਹੁਤ ਸੋਹਣਾ। ਇਹ ਬਾਹਾਂ ਦਾ ਆ ਜਾਊਗਾ। ਕਲਰ ਦੇਖੋ ਇਹਦੇ ਵਿੱਚ ਕਿੰਨੇ ਸੋਹਣੇ ਸੋਹਣੇ ਆ। ਪਹਿਲਾ ਕਲਰ ਬਹੁਤ ਸੋਹਣਾ ਹੈਗਾ। ਇਹਦੇ ਵਿੱਚ ਸਾਡੇ ਸੂਟ ਬਹੁਤ ਰੈਡੀ ਹੋਏ ਸੀ, 35-40 ਸੂਟ ਸੀ, ਜਿਹਦੇ ਵਿੱਚੋਂ ਤਿੰਨ ਚਾਰ ਕੁ ਬਚੇ ਨੇਗੇ। ਇਹ ਸੇਮ ਫੈਬਰਿਕ ਹੋਊਗਾ ਗ੍ਰੇ ਸੂਟ ਵਾਲਾ, ਪਿਓਰ ਟੈਬੀ। ਦੇਖੋ ਜੀ ਵਰਕ, ਬਦਾਮੀ ਕਲਰ ਕਿੰਨਾ ਸੋਹਣਾ ਲੱਗ ਰਿਹਾ। ਵਰਕ ਚੈੱਕ ਕਰੋ। ਤੀਸਰਾ ਕਲਰ ਆਏਗਾ ਫਰੋਜ਼ੀ। ਲਓ ਜੀ, ਵਰਕ ਚੈੱਕ ਕਰੋ, ਬਿਲਕੁਲ ਲਾਈਟ ਜਿਹਾ ਫਰੋਜ਼ੀ ਕਲਰ। ਚੌਥਾ ਆਏਗਾ ਜੀ ਲਾਈਟ ਜਿਹਾ ਪਿਸਤਾ ਕਲਰ। ਦੇਖੋ ਚਾਰ ਸੂਟ ਨੇ, ਚਾਰਾਂ ਦਾ ਕਲਰ ਬਹੁਤ ਸੋਹਣਾ, ਜਿਹੜਾ ਮਰਜ਼ੀ ਲੈ ਸਕਦੇ ਹੋ। 200 ਰੁਪਏ ਡਿਸਕਾਊਂਟ ਨਾਲ ਸ਼ਿਪਿੰਗ ਵੀ ਫ੍ਰੀ। ਜੇ ਹੋ ਸਕੇ ਤਾਂ ਪਲੀਜ਼ ਦੋ ਸੂਟ ਬੁੱਕ ਕਰ ਲਿਓ, ਕਿਉਂਕਿ ਅਸੀਂ ਤੁਹਾਨੂੰ ਸ਼ਿਪਿੰਗ ਵੀ ਫ੍ਰੀ ਦੇ ਰਹੇ ਹਾਂ, ਡਿਸਕਾਊਂਟ ਵੀ ਦੇ ਰਹੇ ਹਾਂ। ਸਾਡਾ ਵੀ ਸਾਡੀਆਂ ਭੈਣਾਂ ਥੋੜ੍ਹਾ ਜਿਹਾ ਫਾਇਦਾ ਕਰ ਦਿਓ, ਤਾਂ ਦੋ ਸੂਟ ਜ਼ਰੂਰ ਬੁੱਕ ਕਰ ਲਿਓ। ਤੇ ਇਸ ਤੋਂ ਬਾਅਦ ਆਣਗੇ ਜੀ ਗਰਮੀਆਂ ਦੇ ਲਈ ਜਾਗੋ ਵਾਲੇ ਸੂਟ। ਫੁਲਕਾਰੀ ਦੇ ਸੂਟ ਸਪੈਸ਼ਲ ਗਰਮੀਆਂ ਦੇ ਵਿਆਹਾਂ ਲਈ ਤਿਆਰ ਕੀਤੇ ਨੇ, ਪਿਓਰ SK ਖਾਦੀ ਦੇ ਉੱਪਰ। ਦੇਖੋ ਜੀ, ਕਲਰ ਆਏਗਾ ਰਸਟ। ਇਹ ਬਾਹਾਂ ਨੇਗੀਆਂ ਤੇ ਇਹ ਆ ਗਿਆ ਜੀ ਘੇਰਾ। ਬਹੁਤ ਸੋਹਣਾ ਸੂਟ ਹੈ, ਲਾਈਨਿੰਗ ਵੀ ਨਹੀਂ ਲੱਗੂਗੀ। ਬੜਾ ਪਿਆਰਾ ਸੂਟ ਹੈ, ਸਿੰਗਲ ਟਾਂਕੇ ਦਾ ਕੰਮ ਹੈ। ਇਹ ਵੀ ਸੇਮ ਪ੍ਰਾਈਸ ਹੀ ਮਿਲ ਜੇਗਾ ਤੁਹਾਨੂੰ। ਰੈੱਡ ਕਲਰ ਦੇ ਵਿੱਚ ਵੀ ਮਿਲ ਜੇਗਾ ਜੀ। ਇਹ ਫੁਲਕਾਰੀ ਦਾ ਸੂਟ ਦਾ ਤੁਸੀਂ ਲਹਿੰਗਾ ਵਗੈਰਾ ਵੀ ਬਣਾ ਸਕਦੇ ਹੋ, ਕਿਉਂਕਿ ਇਹ ਕਾਟਨ ਕ੍ਰਸ਼ ਦੇ ਵਿੱਚ ਹੈ। ਇਹਦਾ ਫੈਬਰਿਕ ਵੱਧ ਮਿਲ ਰਿਹਾ, 6 6.5 ਮੀਟਰ ਮਿਲੂਗਾ। ਤੁਸੀਂ ਆਰਾਮ ਨਾਲ ਲਹਿੰਗਾ ਸੂਟ ਵੀ ਬਣਾ ਸਕਦੇ ਹੋ। ਘੇਰਾ ਜੀ, ਬਾਹਾਂ, ਠੀਕ ਹੈ।
ਲਓ ਜੀ, ਇਹਦੇ ਵਿੱਚ ਵੇਖੋ ਦੋ ਡਿਜ਼ਾਈਨ ਆਉਣਗੇ। ਇਹ ਆਏਗਾ ਜੀ ਪਿਓਰ ਪਸ਼ਮੀਨਾ, ਗੰਗਾ ਬ੍ਰਾਂਡ ਦਾ ਬਹੁਤ ਵਧੀਆ ਪਸ਼ਮੀਨਾ ਹੈਗਾ। ਦੋ ਡਿਜ਼ਾਈਨ ਨੇਗੇ, ਦੋਨਾਂ ਦੇ ਵਿੱਚ ਇੱਕ ਇੱਕ ਹੀ ਸੂਟ ਹੈ। 1295 ਦੇ ਵਿੱਚੋਂ 200 ਰੁਪਏ ਡਿਸਕਾਊਂਟ ਆਪਣਾ ਰੱਖ ਲਓ ਤੇ ਨਾਲ ਸ਼ਿਪਿੰਗ ਵੀ ਫ੍ਰੀ। ਲਓ ਜੀ, ਦੇਖੋ ਕਿੰਨਾ ਸੋਹਣਾ ਕੰਮ ਹੈ ਘੇਰੇ ਦਾ। ਇਹ ਬਾਹਾਂ ਆ ਗਈਆਂ, ਕਲਰ ਵੀ ਕਿੰਨਾ ਪਿਆਰਾ ਹੈਗਾ, ਡਿਜ਼ਾਈਨ ਵੀ ਕਿੰਨਾ ਸੋਹਣਾ ਹੈ। ਇਹ ਵੀ ਸਿੰਗਲ ਸੂਟ ਹੈ ਤੇ ਇਹਦੇ ਨਾਲ ਇੱਕ ਹੋਰ ਵੀ ਮਿਲੇਗਾ, ਇਹ ਡਿਜ਼ਾਈਨ ਵੀ ਮਿਲ ਜਾਊਗਾ। ਹਾਂਜੀ, ਚੈੱਕ ਕਰੋ ਘੇਰਾ ਤੇ ਬਾਹਾਂ, ਬਹੁਤ ਸੋਹਣਾ ਬਣਦਾ ਡਿਜ਼ਾਈਨ ਇਹ। ਦੋਨੋਂ ਸਾਈਡ ਘੇਰੇ ਤੋਂ ਚਾਕਾਂ ਵੱਲ ਨੂੰ ਬੇਲਾਂ ਆਉਣਗੀਆਂ, ਨਾਲ ਬਾਹਾਂ ਦਾ ਵੀ ਬਹੁਤ ਸੋਹਣਾ ਫਲਾਵਰ ਹੈ। ਇਹ ਵੀ ਪਿਓਰ ਪਸ਼ਮੀਨੇ ਦੇ ਵਿੱਚ ਆਉਣਗੇ ਜੀ ਦੋ ਸੂਟ, ਫੁੱਲ ਪਿਓਰ ਪਸ਼ਮੀਨਾ। ਡਿਜ਼ਾਈਨ ਵੀ ਬੜਾ ਸੋਹਣਾ ਹੈਗਾ, ਕਲਰ ਵੀ ਬਹੁਤ ਸੋਹਣੇ ਨੇ। ਲਓ ਜੀ, ਗੋਲਡਨ ਕਲਰ ਦੇ ਵਿੱਚ ਪੈਨਲ ਬੇਲਾਂ, ਫਰੰਟ ਦੇ ਵਿੱਚ ਫਲਾਵਰ, ਤਿੱਲੇ ਦਾ ਤੇ ਥ੍ਰੈਡ ਦਾ ਕੰਮ ਹੈ ਬਹੁਤ ਸੋਹਣਾ। ਇਹ ਸਲੀਵਸ ਦਾ ਆ ਜਾਊਗਾ। ਪਹਿਲਾ ਕਲਰ ਇਹ ਆਊਗਾ ਜੀ ਕੈਮਲ ਗੋਲਡਨ। ਦੇਖੋ ਬਾਟਮ ਦੇ ਉੱਪਰ ਵੀ ਆਏਗਾ ਜੀ, ਇਹ ਬਾਟਮ ਦਾ ਆਊਗਾ ਪੌਂਚਿਆਂ ਦਾ ਕੰਮ। ਤੇ ਦੂਸਰਾ ਕਲਰ ਦਿਖਾਉਂਦੇ ਆ ਤੁਹਾਨੂੰ ਪਰਪਲ। ਲਓ ਜੀ, ਚੈੱਕ ਕਰੋ ਕਿੰਨਾ ਸੋਹਣਾ ਕਲਰ ਹੈ। ਇਹ ਵਰਕ ਦੇ ਸੂਟ ਸਭ ਤੋਂ ਜ਼ਿਆਦਾ ਸੋਹਣੇ ਹੁੰਦੇ ਆ ਕਿਉਂਕਿ ਅਜੇ ਤੁਸੀਂ ਸਿਰਫ ਵਰਕ ਹੋਇਆ ਦੇਖ ਰਹੇ ਹੋ। ਇਹਨੂੰ 3 ਸਾਈਡ ਗੋਲਡਨ ਪਾਈਪਿੰਗ ਦਾ ਟੱਚ ਦੇ ਕੇ ਬਹੁਤ ਹੀ ਜ਼ਿਆਦਾ ਸੋਹਣਾ ਸੂਟ ਬਣਨਾ ਹੈਗਾ। ਤੇ ਪਸ਼ਮੀਨੇ ਦੇ ਜਿਹੜੇ ਵੀ ਸੂਟ ਲੈ ਕੇ ਆਏ ਸਾਰੇ ਬ੍ਰਾਂਡ ਦੇ ਨੇ, ਗੰਗਾ ਦੇ ਸੂਟ ਨੇ। ਬੁਰ ਵਗੈਰਾ ਦਾ ਜਾਂ ਕੋਈ ਵੀ 1% ਵੀ ਕੰਪਲੇਂਟ ਦੀ ਫੁੱਲ ਗਾਰੰਟੀ ਹੈ। ਬਹੁਤ ਜ਼ਿਆਦਾ ਵਧੀਆ ਸਟੱਫ ਹੈ ਇਹ। ਸਾਰਿਆਂ ਦਾ ਰੇਟ ਤੁਸੀਂ ਪਿੱਛੇ ਜਾ ਕੇ ਵੀਡੀਓਜ਼ ਦੇ ਵਿੱਚ ਦੇਖ ਸਕਦੇ ਹੋ। 1295 ਤੋਂ ਪਲੱਸ ਹੀ ਰੇਟ ਹੋਊਗਾ, ਘੱਟ ਕਿਸੇ ਦਾ ਨਹੀਂ। ਬਸ ਸਿਰਫ ਸਟਾਕ ਕਲੀਅਰ ਕਰ ਰਹੇ ਹਾਂ ਤਾਂ ਤੁਹਾਨੂੰ ਇਸ ਰੇਟ ਦੇ ਵਿੱਚ ਮਿਲ ਰਹੇ ਨੇ। ਲਓ ਜੀ, ਇਹ ਵਾਲਾ ਡਿਜ਼ਾਈਨ ਚਾਕਾਂ ਦਾ ਬਿਲਕੁਲ ਯੂਨੀਕ ਜਿਹਾ ਸੂਟ ਬਣ ਕੇ ਰੈਡੀ ਹੁੰਦਾ ਹੈ। ਇੱਥੋਂ ਤੁਹਾਡਾ ਘੇਰਾ ਆ ਜਾਣਾ ਜੀ, ਇੱਥੇ ਫਿਨਿਸ਼ਿੰਗ ਦਵਾਂਗੇ ਆਪਾਂ ਲੈਸ ਦੇ ਨਾਲ। ਤੇ ਇਹ ਦੇਖੋ ਜੀ, ਇਹ ਤੁਹਾਡੀਆਂ ਘੇਰੇ ਤੋਂ ਚਾਕਾਂ ਵੱਲ ਨੂੰ ਜਾਣੀਆਂ ਬੇਲਾਂ। ਬਹੁਤ ਹੀ ਜ਼ਿਆਦਾ ਸੋਹਣਾ ਲੱਗਦਾ ਮੈਨੂੰ ਪਰਸਨਲੀ ਇਹ ਡਿਜ਼ਾਈਨ। ਇਹ ਆ ਗਈਆਂ ਜੀ ਬਾਹਾਂ, ਬਾਹਾਂ ਵੀ ਬੜੀਆਂ ਸੋਹਣੀਆਂ ਬਣੀਆਂ ਨੇ। ਇਹਦੇ ਵਿੱਚ ਕਲਰ ਦਿਖਾ ਦਿੰਦੇ ਆ ਕਿਹੜੇ ਕਿਹੜੇ ਬਚੇ। ਇਹਦੇ ਵਿੱਚ 13-14 ਕਲਰ ਰੈਡੀ ਹੋਏ ਸੀ। ਇਹ ਤੁਹਾਨੂੰ ਮਿਲੇਗਾ ਜੀ ਸੇਮ ਇਹ ਵਾਲਾ ਕਲਰ। ਹੋਰ ਚੈੱਕ ਕਰ ਲੈਂਦੇ ਹਾਂ ਕਿਹੜੇ ਕਲਰ ਮਿਲਣਗੇ।
ਚਲੋ ਜੀ, ਅੱਗੇ ਜੇ ਕੋਈ ਵੀ ਕਲਰ ਆਏਗਾ ਇਹਦੇ ਵਿੱਚ ਤੁਹਾਨੂੰ ਦਿਖਾਵਾਂਗੇ, ਜੇ ਕੋਈ ਹੋਇਆ ਤਾਂ। ਇਹਦੇ ਵਿੱਚ ਇਹ ਕਲਰ ਹੈਗਾ ਫਿਲਹਾਲ, ਇਹ ਮੈਂ ਤੁਹਾਨੂੰ ਦਿਖਾ ਚੁੱਕੀ ਹਾਂ। ਸੇਮ ਪੈਨਲ ਬੇਲਾਂ ਵਾਲਾ ਡਿਜ਼ਾਈਨ, ਇਹਦੇ ਵਿੱਚ ਸੇਮ ਕਲਰ ਦੇ ਵਿੱਚ ਦੋ ਸੂਟ ਵੀ ਮਿਲ ਜਾਣਗੇ ਤੁਹਾਨੂੰ, ਦੋ ਲੈਣਾ ਚਾਹੁੰਦੇ ਹੋ ਤਾਂ। ਬੜਾ ਸੋਹਣਾ ਡਿਜ਼ਾਈਨ ਹੈ। ਇਹਦੇ ਨਾਲ ਦੁਪੱਟਾ ਤੁਸੀਂ ਬਲੈਕ ਐਂਡ ਮਹਿੰਦੀ ਕਰ ਸਕਦੇ ਹੋ, ਬਹੁਤ ਸੋਹਣਾ ਲੱਗੂਗਾ। ਇਸ ਤੋਂ ਬਾਅਦ ਆਏਗਾ ਪਸ਼ਮੀਨੇ ਦਾ ਇਹ ਸੂਟ। ਚੈੱਕ ਕਰੋ ਜੀ, ਫੁੱਲ ਹੈਵੀ ਨੈਕ ਲਾਈਨ, ਬਹੁਤ ਸੋਹਣਾ ਇਹਦਾ ਜੋ ਗਲਾ ਬਣ ਕੇ ਰੈਡੀ ਹੁੰਦਾ। ਫਿਰ ਇਸ ਤੋਂ ਬਾਅਦ ਇਹਦਾ ਦੇਖੋ ਜੀ ਘੇਰਾ ਵੀ, ਘੇਰੇ ਤੋਂ ਸਾਈਡਾਂ ਨੂੰ ਚਾਕ ਦਾ ਜੋ ਵਰਕ ਆਏਗਾ। ਘੇਰਾ ਇਹਦਾ ਇੱਥੋਂ ਦੀ ਪਾਈਪਿੰਗ ਨਿਕਲਣੀ ਹੈ ਜੀ। ਇਹਦਾ ਡਿਜ਼ਾਈਨ ਹੀ ਇਸ ਤਰ੍ਹਾਂ ਬਹੁਤ ਸੋਹਣਾ ਲੱਗਦਾ ਸੂਟ ਬਣਿਆ। ਇਹ ਆਊਗਾ ਜੀ ਬਾਹਾਂ ਦੇ ਉੱਪਰ। 1395 ਦਾ ਸੂਟ ਹੈ ਵੈਸੇ ਇਹ, 13 ਜਾਂ 1495 ਦਾ। ਇਹ ਵੀ ਸੇਮ ਪ੍ਰਾਈਸ ਹੀ ਮਿਲ ਜਾਏਗਾ। ਤੇ ਇਹ ਆਉਣਗੇ ਜੀ ਸੇਮ ਡਿਜ਼ਾਈਨ ਮੇਰੇ ਗ੍ਰੇ ਸੂਟ ਵਾਲਾ। ਇਹ ਆਊਗਾ ਜੀ ਟੈਬੀ ਦੇ ਉੱਪਰ, ਗਲਾ ਆਏਗਾ ਜੀ। ਓਪਨ ਕਰਕੇ ਦਿਖਾ ਦਿੰਦੇ ਆ ਪੀਸ, ਫਿਰ ਇਹਦੇ ਕਲਰ ਦਿਖਾ ਦਾਂਗੇ। ਇਹ ਗ੍ਰੇ ਸੂਟ ਵਾਲਾ ਸੇਮ ਡਿਜ਼ਾਈਨ ਹੈ, ਗਲਾ ਚੈੱਕ ਕਰੋ। ਫਰੰਟ ਦੇ ਉੱਪਰ ਬਲੈਕ ਦੇ ਨਾਲ ਡਿਜ਼ਾਈਨਿੰਗ ਹੋਏਗੀ, ਨਾਲ ਘੇਰੇ ਦੇ ਉੱਪਰ ਫਲਾਵਰ ਆਉਣਗੇ। ਇਹ ਆ ਗਿਆ ਜੀ ਬਾਹਾਂ ਦਾ। SK brand ਦਾ ਬਹੁਤ ਸੋਹਣਾ ਕੱਪੜਾ ਹੈਗਾ, ਸਪੈਸ਼ਲ ਸਮਰ ਦੇ ਲਈ। ਸੇਮ ਗ੍ਰੇ ਵਾਲਾ ਹੀ ਡਿਜ਼ਾਈਨ ਹੈ, ਫੈਬਰਿਕ ਬਹੁਤ ਜ਼ਿਆਦਾ ਵਧੀਆ ਹੈ। ਇਹ 'ਚ ਇਹ ਕਲਰ ਮਿਲ ਜੂਗਾ, ਇਹਦੇ ਕਲਰ ਦਿਖਾਉਣੇ ਆ ਹੁਣ ਤੁਹਾਨੂੰ। ਹਰ ਇੱਕ ਦੇ ਵਿੱਚ ਇੱਕ ਸੂਟ ਹੀ ਮਿਲੇਗਾ ਜੀ, ਹਰੇਕ ਦੇ ਵਿੱਚ ਮਿਲੇਗਾ ਇੱਕ ਸੂਟ ਸਿੰਗਲ। ਇਹ ਵੀ ਗ੍ਰੇ ਚ ਆ ਜਾਏਗਾ ਜੀ, ਇਹ ਥੋੜਾ ਜਿਹਾ ਡਾਰਕ ਗ੍ਰੇ ਆ ਜਾਏਗਾ। ਹਰ ਇੱਕ ਤੇ ਬਾਹਾਂ ਦਾ ਹੋਊਗਾ ਬਹੁਤ ਸੋਹਣਾ ਵਰਕ ਤੇ ਨੈਕ ਲਾਈਨ। ਇਹ ਗਰਮੀ ਦੇ ਲਈ ਵੇਅਰ ਕਰ ਸਕਦੇ ਹੋ। ਹੁਣ ਸੈਮੀ ਵਿੰਟਰ ਐਂਡ ਗਰਮੀ ਦੇ ਵਿੱਚ ਬੜਾ ਸੋਹਣਾ ਲੱਗਣਾ ਪਾਇਆ। ਇਹਦੇ ਕਲਰ ਚੈੱਕ ਕਰਦੇ ਹਾਂ, ਇਹਦੇ ਕਲਰ ਕਿੱਥੇ ਲੈਣੇ ਸੀਗੇ। ਇਸ ਦਾ ਇਹ ਵਾਲਾ ਕਲਰ ਵੀ ਮਿਲ ਜਾਏਗਾ ਤੁਹਾਨੂੰ। ਬਾਕੀ ਹੋਰ ਵੀ ਕਲਰ ਆਇਆ ਤਾਂ ਮੈਂ ਦਿਖਾ ਦੂੰਗੀ ਵਿੱਚ। ਇਹ ਕਲਰ ਵੀ ਸੋਹਣਾ ਇਸ ਦਾ, ਚੈੱਕ ਕਰੋ ਜੀ। ਇਹਦਾ ਵਰਕ ਵੈਸੇ ਦੇਖਣ ਨੂੰ ਆਪਾਂ ਨੂੰ ਥੋੜਾ ਲੱਗ ਰਿਹਾ, ਬਟ ਜਦੋਂ ਇਹ ਸੂਟ ਡਿਜ਼ਾਈਨ ਹੋ ਜਾਂਦਾ, ਪਾਈਪਿੰਗ ਵਗੈਰਾ ਲੱਗਦੀ ਹੈ, ਤਾਂ ਬਹੁਤ ਜ਼ਿਆਦਾ ਉੱਭਰ ਕੇ ਆਉਂਦਾ ਹੈ। ਕਿਉਂਕਿ ਮੈਂ ਖੁਦ ਬਣਾਇਆ, ਜੋ ਸੂਟ ਆਪਾਂ ਖੁਦ ਬਣਾਉਂਦੇ ਹਾਂ ਉਹਦਾ ਐਕਸਪੀਰੀਅੰਸ ਜ਼ਰੂਰ ਆਪਾਂ ਦੱਸਦੇ ਹਾਂ ਕਿ ਜਿਹੜਾ ਜ਼ਿਆਦਾ ਵਧੀਆ ਲੱਗਦਾ। ਤੇ ਕੱਪੜਾ ਵੀ ਇੰਨਾ ਕੁ ਜ਼ਿਆਦਾ ਵਧੀਆ, ਬਿਲਕੁਲ ਲਾਈਟ weight, specially summer ਦੇ ਲਈ। ਹਾਂਜੀ, ਇਹ ਵਾਲਾ ਕਲਰ ਵੀ ਮਿਲ ਜਾਏਗਾ ਇਹ 'ਚ।
ਚੈੱਕ ਕਰੋ ਜੀ, ਸਾਰੇ ਲਾਈਟ ਸ਼ੇਡ ਆਉਣਗੇ। ਇਹ ਵਾਲਾ ਕਲਰ ਵੀ ਲੈ ਸਕਦੇ ਹੋ। ਤੁਹਾਨੂੰ ਸਭ ਨੂੰ ਪਤਾ ਹੈ, ਕਿੰਨੀ ਵਾਰ ਇਹਦੀ ਵੀਡੀਓਜ਼ ਵੇਖ ਲਈ। 1295 ਇਹਨਾਂ ਸੂਟਾਂ ਦਾ ਪ੍ਰਾਈਸ ਸੀ। ਹੁਣ ਹਰ ਇੱਕ ਕਲਰ ਦੇ ਵਿੱਚ ਸਾਡੇ ਕੋਲ ਸਿੰਗਲ ਸਿੰਗਲ ਬਚੇ ਆ। ਸੇਮ 200 ਰੁਪਏ ਦੇ ਡਿਸਕਾਊਂਟ ਦੇ ਨਾਲ ਤੇ ਸ਼ਿਪਿੰਗ ਫ੍ਰੀ ਦੇ ਨਾਲ ਲੈ ਸਕਦੇ ਹੋ। ਹਾਂਜੀ, ਇਸ ਤੋਂ ਇਲਾਵਾ ਇਹ ਵਾਲਾ ਡਿਜ਼ਾਈਨ ਬਲੈਕ ਦੇ ਉੱਪਰ, ਬਿਲਕੁਲ ਸੋਬਰ ਜਿਹਾ ਡਿਜ਼ਾਈਨ, ਕਲਰ ਆਏਗਾ ਬਲੈਕ ਜੀ। ਇਹਦੇ ਵਿੱਚ ਹੋਰ ਕਲਰ ਹੋਇਆ ਤਾਂ ਤੁਹਾਨੂੰ ਜ਼ਰੂਰ ਦੱਸਾਂਗੇ। ਦੇਖੋ ਜੀ, ਨੈਕ ਲਾਈਨ, ਪੈਨਲ, ਇਹ ਸਿੰਗਲ ਟਾਂਕੇ ਦਾ ਤਿੱਲੇ ਦਾ ਕੰਮ ਹੈ ਸਾਰਾ। ਇਹ ਸਲੀਵਸ ਆ ਗਈਆਂ ਤੇ ਇਹ ਆ ਗਈ ਜੀ ਬਾਟਮ। ਸੂਟ ਬਣ ਕੇ ਇੰਨਾ ਕੁ ਜ਼ਿਆਦਾ ਪਿਆਰਾ ਲੱਗਦਾ ਇਸਦਾ, ਕਿਉਂਕਿ ਸਾਰਾ ਇਹ ਤਿੱਲੇ ਦਾ ਕੰਮ ਸਿੰਗਲ ਟਾਂਕੇ ਦਾ ਹੋਊਗਾ, ਬਹੁਤ ਜ਼ਿਆਦਾ ਜੈਨੂਅਨ ਜਿਹਾ ਕੰਮ ਹੋਇਆ ਹੋਇਆ। ਇਹਦੇ ਵਿੱਚ ਮੇਰੇ ਖਿਆਲ 'ਚ ਕਲਰ ਵੀ ਹੈਗੇ ਆ, ਮੈਂ ਤੁਹਾਨੂੰ ਦਿਖਾਉਂਗੀ ਕਲਰ ਵੀ ਜੇ ਆਏ ਅੱਗੇ ਤਾਂ। 1295 ਤੇ ਇਹ ਤੁਹਾਨੂੰ ਮਿਲੇਗਾ ਸਿਰਫ ਔਰ ਸਿਰਫ 1095, 200 ਦਾ ਡਿਸਕਾਊਂਟ ਤੇ ਨਾਲ ਸ਼ਿਪਿੰਗ ਵੀ ਫ੍ਰੀ। ਤੇ ਇੱਕ ਇਹ ਡਿਜ਼ਾਈਨ ਜੋ ਮੈਂ ਪਹਿਲਾਂ ਤੁਹਾਨੂੰ ਟੈਬੀ ਤੇ ਦਿਖਾਇਆ, ਸਾਡਾ ਸਭ ਤੋਂ ਵੱਧ ਸੇਲ ਹੁੰਦਾ ਇਹ ਡਿਜ਼ਾਈਨ। ਦੇਖੋ ਜੀ, ਇਹ ਪੀਕੌਕ ਤੇ ਆਇਆ, ਬਹੁਤ ਸੋਹਣਾ ਸੂਟ ਬਣਨ ਵਾਲਾ ਹੈਗਾ। ਲਓ ਜੀ, ਦੇਖੋ ਪੈਨਲ ਬੇਲਾ, ਰੋਜ਼ ਫਲਾਵਰ ਸੈਂਟਰ ਦੇ ਵਿੱਚ ਤੇ ਨਾਲ ਸਲੀਵਸ ਦਾ, ਬਾਹਾਂ ਦਾ ਵਰਕ ਵੀ ਬੜਾ ਸੋਹਣਾ ਹੈ, ਪੈਚ ਲਗਾ ਕੇ ਕੀਤਾ ਹੋਇਆ ਹੈਗਾ। ਇਹ ਮਿਕਸ ਮੈਚ ਵਰਕ ਆ ਜਾਂਦਾ ਜੀ ਇਹਦੇ ਵਿੱਚ। ਇਹ ਕੀ ਆ ਜਾਂਦਾ ਕਿ ਆਪੋਜ਼ਿਟ ਕਲਰ ਨਹੀਂ ਇਹਦੇ ਵਿੱਚ ਆਉਂਦਾ। ਬਹੁਤ ਸੋਹਣਾ ਲੱਗਦਾ ਹੈਗਾ ਤਿਆਰ ਹੋਇਆ ਸੂਟ। ਪੀਕੌਕ ਐਂਡ ਬਲੈਕ the combination ਬਿਲਕੁਲ ਅਲੱਗ ਜਿਹਾ ਕਨਸੈਪਟ ਰਹੇਗਾ। ਤੇ ਇੱਕ ਇਹਦੇ ਵਿੱਚ ਸੇਮ ਡਿਜ਼ਾਈਨ 'ਚ ਤੁਹਾਨੂੰ ਇਹ ਵੀ ਮਿਲ ਜਾਏਗਾ ਮਹਿੰਦੀ ਕਲਰ, ਪ੍ਰੋਪਰ ਮਹਿੰਦੀ ਵੀ ਨਹੀਂ ਹੈਗਾ, ਲਾਈਟ ਜਿਹਾ ਮਹਿੰਦੀ ਕਲਰ ਆਏਗਾ। ਇਹ ਸੂਟਾਂ ਦਾ ਪ੍ਰਾਈਸ ਹੈਗਾ 1395, ਬਟ ਇਹ ਵੀ ਤੁਹਾਨੂੰ ਸੇਮ ਪ੍ਰਾਈਸ ਹੀ ਮਿਲ ਜਾਏਗਾ। ਅੱਜ ਦੀ ਵੀਡੀਓ ਦੇ ਵਿੱਚ ਦੋ ਹੀ ਪੀਸ ਨੇਗੇ, ਲੈ ਸਕਦੇ ਹੋ। ਜੋ ਆਪਾਂ ਤੁਹਾਨੂੰ ਇਹ ਦਿਖਾਇਆ ਸੀਗਾ, ਇਹਦੇ ਵਿੱਚ ਇੱਕ ਬਦਾਮੀ ਕਲਰ ਵੀ ਆ ਜਾਏਗਾ ਜੀ ਇਹ ਵਾਲਾ। ਚਾਰ ਕਲਰ ਮੈਂ ਪਹਿਲਾਂ ਦਿਖਾ ਚੁੱਕੀ ਹਾਂ, ਇੱਕ ਇਹ ਕਲਰ ਆ ਜਾਏਗਾ। ਇਹ ਆਏਗਾ ਜੀ ਪਿਓਰ ਪਸ਼ਮੀਨੇ ਦੇ ਵਿੱਚ, ਫੁੱਲ ਪਿਓਰ ਪਸ਼ਮੀਨਾ, ਗੰਗਾ ਦਾ ਪਸ਼ਮੀਨਾ ਆਏਗਾ ਇਹ, ਬਹੁਤ ਵਧੀਆ। ਦੇਖੋ ਜੀ, ਵਰਕ ਚੈੱਕ ਕਰੋ। ਸਪੈਸ਼ਲ ਸਾਡੀਆਂ ਮਾਤਾਵਾਂ ਦੇ ਲਈ ਬਹੁਤ ਸੋਹਣਾ ਕਨਸੈਪਟ ਹੈਗਾ। ਵਰਕ ਦੇਖੋ ਕਿੰਨਾ ਸੋਹਣਾ ਸਿੰਗਲ ਟਾਂਕੇ ਦਾ। ਤੇ ਲੈ ਸਕਦੇ ਹੋ ਇਹ ਸੂਟ ਵੀ, 1395 ਦਾ ਸੂਟ ਹੈ, ਇਹ ਵੀ ਸੇਮ ਪ੍ਰਾਈਸ ਹੀ ਲੱਗੇਗਾ। ਆਫ ਵਾਈਟ ਕਲਰ ਹੈ।
ਇਸ ਤੋਂ ਇਲਾਵਾ ਆਪਾਂ ਜਾਰਜੱਟ, ਵਿਸਕੋਸ ਜਾਰਜੱਟ ਤੇ ਇਹ ਵਾਲਾ ਚਾਰਟ ਲੈ ਕੇ ਆਏ ਸੀ, ਥੋੜੇ ਦਿਨ ਪਹਿਲਾਂ ਦੀ ਹੀ ਵੀਡੀਓ ਹੈ। 1395 ਜਾਂ 1495 ਐਵੇਂ ਦਾ ਪ੍ਰਾਈਸ ਸੀਗਾ ਤੇ ਇਹਦੇ ਵਿੱਚ ਸਾਡੇ ਕੋਲ ਤਿੰਨ ਹੀ ਕਲਰ ਬਚੇ ਆ। ਇਹ ਵੀ ਤੁਹਾਨੂੰ ਡਿਸਕਾਊਂਟ ਤੇ ਮਿਲਣਗੇ ਜੀ, ਸਿਰਫ 1095 ਦਾ ਸੂਟ ਮਿਲ ਜੂ ਵਿਦ ਦੁਪੱਟਾ। ਸਿੰਗਲ ਟਾਂਕੇ ਦਾ ਕਨਸੈਪਟ ਆਊਗਾ ਪਿਓਰ ਜਾਰਜੱਟ ਦੇ ਵਿੱਚ। ਨੈਕ ਲਾਈਨ, ਘੇਰਾ ਐਂਡ ਸਲੀਵਸ ਆਲਸੋ। ਚੈੱਕ ਕਰੋ ਜੀ ਬਾਹਾਂ ਦਾ ਕੰਮ, ਕਲਰ ਵੀ ਬੜਾ ਸੋਹਣਾ ਗਰਮੀਆਂ ਵਾਲਾ ਤੇ ਨਾਲ ਦੁਪੱਟਾ ਵੀ ਆਏਗਾ। ਦੁਪੱਟਾ ਵੀ ਫੋਰ ਸਾਈਡ ਕੱਟ ਵਰਕ ਹੋਏਗਾ, ਬਹੁਤ ਸੋਹਣਾ। ਇਹਦੇ ਕਲਰ ਚੈੱਕ ਕਰ ਲਓ। ਇਹ ਤਾਂ ਤੁਹਾਨੂੰ 3-400 ਦੇ ਡਿਸਕਾਊਂਟ ਨਾਲ ਮਿਲ ਰਿਹਾ ਜੀ, ਕਿਉਂਕਿ ਇਹ ਵੀ ਸੇਮ ਪ੍ਰਾਈਸ 'ਚ ਹੀ ਮਿਲ ਜਾਏਗਾ, ਕਿਉਂਕਿ ਕਲਰ ਇਹਦੇ ਦੋ ਤਿੰਨ ਹੀ ਨੇ। ਦੂਜਾ ਕਲਰ ਆਏਗਾ ਮਸਟਰਡ। ਦੇਖੋ, ਕੋਈ ਇਹ ਨਹੀਂ ਵਾਰੀ-ਵਾਰੀ ਆਇਰਨ ਕਰਨ ਦੀ ਲੋੜ ਨਹੀਂ। ਬਾਕੀ ਵਧੀਆ ਬਹੁਤ ਲੱਗਦਾ, ਜਿਵੇਂ ਮਰਜ਼ੀ ਵਾਸ਼ ਕਰੀ ਜਾਓ। ਨਾਲ ਦੁਪੱਟਾ ਵੀ ਵਰਕ ਹੋਊਗਾ ਤੇ ਇੱਕ ਕਲਰ ਇਹਦਾ ਹੋਰ ਸੀ, ਤਿੰਨ ਕਲਰ ਸੀ ਜੀ ਇਹਦੇ। ਚਲੋ, ਜਿਵੇਂ ਵੀ ਆਉਂਦਾ ਤੁਹਾਨੂੰ ਦਿਖਾਣੀ ਹੈ। ਇਹ ਦੋ ਕਲਰ ਹੋ ਗਏ ਨੇ। ਇਸ ਤੋਂ ਇਲਾਵਾ ਇਹ ਵਾਲਾ ਸੂਟ, ਇਹ ਖਾਦੀ ਮਸਲੀਨ ਤੇ ਹੈ ਜੀ। ਇਹਦੇ ਵਿੱਚ ਵੀ ਦੋ ਹੀ ਪੀਸ ਨੇ। ਕਲਰ ਆਏਗਾ ਲੈਮਨ, ਬਹੁਤ ਸੋਹਣਾ ਵਰਕ ਹੈ। ਨੈਕ ਲਾਈਨ ਚੈੱਕ ਕਰੋ, ਪੈਨਲ ਵਰਕ ਆਏਗਾ, ਨਾਲ ਨਾਲ ਘੇਰੇ ਦਾ ਵੀ ਵਰਕ ਆਏਗਾ ਤੇ ਨਾਲ ਨਾਲ ਸਲੀਵਸ ਦਾ ਵੀ ਆਏਗਾ। ਬਹੁਤ ਸੋਹਣਾ ਸੂਟ ਬਣ ਕੇ ਰੈਡੀ ਹੁੰਦਾ ਇਹ ਵੀ। ਕਲਰ ਦੇਖ ਲਓ ਪਹਿਲਾਂ, ਇਹ ਕਲਰ ਸੇਮ ਆਊਗਾ, ਬਸ ਵਰਕ ਦਾ ਫਰਕ ਹੋਊਗਾ। ਦੂਸਰਾ ਇਹ ਵਾਲਾ, ਸਿਰਫ ਇੱਥੇ ਮਜੈਂਟਾ ਦੀ ਜਗ੍ਹਾ ਆਪਣਾ ਜੋ ਜਾਮਣੀ ਲੱਗਿਆ ਕਲਰ। ਤੀਸਰਾ ਇਹ ਵਾਲਾ, 1395 ਪ੍ਰਾਈਸ ਆ ਤੇ ਇਹ ਵੀ ਤੁਹਾਨੂੰ 300 ਦੇ ਡਿਸਕਾਊਂਟ ਨਾਲ ਮਿਲ ਰਿਹਾ, ਓਨਲੀ 1095। ਬਹੁਤ ਸੋਹਣਾ ਲੱਗਣਾ ਜੀ ਦੁਪੱਟਾ ਜਦੋਂ ਟਾਈ ਡਾਈ ਹੋ ਗਿਆ। ਸੂਟ ਦਾ ਡਿਜ਼ਾਈਨ ਬਹੁਤ ਸੋਹਣਾ ਇਹਦਾ। ਲੈ ਸਕਦੇ ਹੋ ਤਿੰਨਾਂ ਚੋਂ ਕੋਈ ਵੀ। ਬਲੈਕ ਕਲਰ, ਬਲੈਕ ਕਲਰ ਬਹੁਤ ਜ਼ਿਆਦਾ ਸੋਹਣਾ ਸਟੱਫ ਹੈ ਇਹਦਾ। ਇਹ ਮਖਮਲੀ ਮਸਲੀਨ ਬਹੁਤ ਜ਼ਿਆਦਾ ਵਧੀਆ ਸਟੱਫ ਲੱਗਿਆ ਇਸ ਸੂਟ ਤੇ, ਚੈੱਕ ਕਰੋ ਜੀ। ਇਹ ਆ ਗਿਆ ਘੇਰਾ, ਘੇਰੇ ਦੇ ਉੱਪਰ ਆਉਣਗੇ ਫਲਾਵਰ। ਬਾਹਾਂ ਦਾ ਵੀ ਆਏਗਾ ਜੀ, ਨਾਲ ਨਾਲ ਪੌਂਚਿਆਂ ਦਾ ਵੀ ਆਏਗਾ। ਇਹ ਬਾਹਾਂ ਦੇ ਉੱਪਰ ਆ ਜਾਊਗਾ, ਇਹ ਉੱਪਰ ਸਲਵਾਰ ਦੇ ਪੌਂਚਿਆਂ ਤੇ ਆਉਣਾ। ਬਹੁਤ ਹੀ ਸੋਹਣਾ ਕਨਸੈਪਟ ਹੈ। 1495 ਦਾ ਪ੍ਰਾਈਸ ਹੈ ਇਹਦਾ। ਇਹ ਵੀ ਮਿਲੂਗਾ ਸਿਰਫ 1095। ਇਹਦੇ ਉੱਪਰ ਤੁਹਾਨੂੰ ਫੁੱਲੀ ਡਿਸਕਾਊਂਟ ਮਿਲ ਰਿਹਾ ਹੈਗਾ 400 ਦਾ ਪੂਰਾ। ਤੇ ਵੈਲਵਟ ਦੇ ਵੀ ਇੱਕ ਇੱਕ ਪੀਸ ਹੀ ਬਚਿਆ, ਲਾਸਟ ਲਾਸਟ ਪੀਸ ਹੈ ਸਾਡੇ ਕੋਲ। ਇਹ ਵੀ ਤੁਸੀਂ ਵੀਡੀਓ 'ਚ ਦੇਖਿਆ ਹੋਣਾ। 1295, ਇਹ ਵੀ ਤੁਹਾਨੂੰ 200 ਡਿਸਕਾਊਂਟ ਨਾਲ ਸ਼ਿਪਿੰਗ ਫ੍ਰੀ। ਦੇਖੋ ਜੀ ਡਿਜ਼ਾਈਨ, ਇਹ ਆ ਗਈਆਂ ਸਲੀਵਸ, ਬਾਹਾਂ ਵੀ ਫੁੱਲ ਹੈਵੀ ਆਉਣਗੀਆਂ। ਇੱਕ ਹੀ ਸੂਟ ਇਸ ਡਿਜ਼ਾਈਨ ਦਾ ਵਿਕਿਆ ਬਚਿਆ ਹੈਗਾ ਤੇ ਇੱਕ ਹੀ ਸੂਟ ਇਸ ਡਿਜ਼ਾਈਨ ਦਾ ਬਚਿਆ। ਡਿਜ਼ਾਈਨ ਦੇਖ ਲਈਏ ਆਪਾਂ। ਹਾਂਜੀ, ਪਿਓਰ ਵੈਲਵਟ ਲੱਗੀ ਇਹਦੇ ਉੱਪਰ 9000 ਵਾਲੀ। ਚੈੱਕ ਕਰੋ ਜੀ, ਨੈਕ ਲਾਈਨ ਸਾਰਾ ਫਰੰਟ ਦੇ ਵਿੱਚ ਬੂਟੀ ਆਏਗੀ, ਨਾਲ ਹੈਵੀ ਸਲੀਵਸ ਤੇ heavy bottom, same work bottom ਤੇ ਆਏਗਾ ਤੇ ਬਾਹਾਂ ਤੇ ਵੀ ਆਏਗਾ। ਦੋਨਾਂ 'ਚੋਂ ਜਿਹੜਾ ਮਰਜ਼ੀ ਲੈ ਸਕਦੇ ਹੋ। ਇਸ ਦੇ ਇਲਾਵਾ ਇਹ ਆਏਗਾ ਜੀ ਨੈਚੁਰਲ ਕਰੇਪ ਦੇ ਉੱਤੇ ਬਹੁਤ ਸੋਹਣਾ ਡਿਜ਼ਾਈਨ, ਫੁੱਲ ਫਰੰਟ ਹੈਵੀ। ਮਤਲਬ ਕਿ ਇਹ ਦੇਖਣ ਨੂੰ ਸਿਰਫ ਬੂਟੀ ਲੱਗ ਰਹੀ ਹੈ ਫਰੰਟ ਤੇ, ਪਰ ਜਦੋਂ ਇਹ ਸੂਟ ਰੈਡੀ ਹੁੰਦਾ ਬਹੁਤ ਜ਼ਿਆਦਾ ਸੋਹਣਾ ਬਣ ਕੇ ਆਉਂਦਾ ਹੈਗਾ, ਕਿਉਂਕਿ ਸਾਰਾ ਫਰੰਟ ਭਰਿਆ ਭਰਿਆ ਲੱਗੂਗਾ। ਤਿੱਲੇ ਦੇ ਨਾਲ ਥ੍ਰੈਡ ਵੀ ਯੂਜ਼ ਹੋਇਆ, ਸ਼ੇਡ ਵਾਲਾ ਵਰਕ ਹੋਇਆ ਜੀ। ਇਹ ਆ ਗਈਆਂ ਸਲੀਵਸ, ਸਲੀਵਸ ਤੇ ਵੀ ਪੂਰਾ ਵਰਕ ਆਏਗਾ ਉੱਪਰ ਤੱਕ। ਇਹ ਨੈਚੁਰਲ ਕਰੇਪ ਤੇ ਹੈ, ਵੈਸੇ 1595 ਦਾ ਸੂਟ ਹੈ, ਬਟ ਇਹ ਸੇਮ ਪ੍ਰਾਈਸ ਹੀ ਲੱਗੇਗਾ। ਇਹ ਆਏਗਾ ਜੀ ਆਪਣਾ ਕਾਟਨ ਕ੍ਰਸ਼ ਦੇ ਉੱਪਰ ਰੋਜ਼ ਫਲਾਵਰ ਵਾਲਾ ਡਿਜ਼ਾਈਨ, ਕਲਰ ਆਫ ਵਾਈਟ। ਦੇਖੋ ਜੀ, ਨੈਕ ਲਾਈਨ ਦਾ ਬਹੁਤ ਸੋਹਣਾ ਕੰਮ ਹੈ। ਉਸ ਤੋਂ ਬਾਅਦ ਘੇਰਾ ਚੈੱਕ ਕਰੋ, ਘੇਰਾ ਵੀ ਬਹੁਤ ਸੋਹਣਾ ਬਣਿਆ। ਲਓ ਜੀ, ਸਲੀਵਸ ਦਾ ਵਰਕ, ਇਹ ਵੀ ਸੇਮ ਪ੍ਰਾਈਸ ਹੀ ਮਿਲ ਜਾਣਾ ਤੁਹਾਨੂੰ। ਇਸ ਦੇ ਇਲਾਵਾ ਇਹ ਆਉਣਗੇ ਜੀ ਆਪਣੇ ਡਿਜੀਟਲ ਪ੍ਰਿੰਟ ਦੇ ਸੂਟ, ਟੈਬੀ ਦੇ ਉੱਪਰ ਕਲਰ ਬਹੁਤ ਸੋਹਣਾ ਹੈ, ਚੈੱਕ ਕਰੋ। ਇਹ ਘੇਰਾ ਆ ਜਾਊਗਾ ਜੀ, ਬਹੁਤ ਸੋਹਣਾ ਘੇਰਾ ਡਿਜ਼ਾਈਨ ਹੋਇਆ। ਇਹ ਆ ਗਈਆਂ ਸਲੀਵਸ ਤੇ ਇਹਦਾ ਜੋ ਪ੍ਰਾਈਸ ਹੈ ਬਹੁਤ ਘੱਟ ਲੱਗੇਗਾ ਤੁਹਾਨੂੰ, ਹੋਰ ਵੀ ਜ਼ਿਆਦਾ ਘੱਟ ਲੱਗੇਗਾ। ਪਹਿਲਾਂ ਤੁਸੀਂ ਡਿਜ਼ਾਈਨ ਵੇਖ ਲਓ, ਕਿਉਂਕਿ ਨਵੇਂ ਨਵੇਂ ਡਿਜ਼ਾਈਨ ਰੈਡੀ ਹੋ ਰਹੇ ਨੇ। ਲਓ ਜੀ, ਦੂਸਰਾ ਦੇਖੋ, ਸੇਮ ਕਲਰ ਤੇ ਡਿਜ਼ਾਈਨ, ਇਹ ਘੇਰਾ ਆਏਗਾ ਜੀ, ਉੱਪਰ ਸਾਰੀਆਂ ਪੱਤੀਆਂ ਆਉਣਗੀਆਂ, ਬਹੁਤ ਸੋਹਣਾ ਫਲਾਵਰ ਬਾਹਾਂ ਤੇ ਵੀ ਆਏਗਾ। ਠੀਕ ਹੈ ਜੀ, ਇਹ ਸੇਮ ਡਿਜ਼ਾਈਨ ਦੇ ਤੁਹਾਨੂੰ ਦੋ ਸੂਟ ਮਿਲ ਜਾਣਗੇ ਜੇਕਰ ਲੈਣਾ ਚਾਹੁੰਦੇ ਹੋ। ਤੇ ਇਸ ਤੋਂ ਇਲਾਵਾ ਤੇ ਇਹਨਾਂ ਦੇ ਪ੍ਰਾਈਸ ਦਾ ਦੱਸੀਏ ਤੁਹਾਨੂੰ, ਇਹ ਬਹੁਤ ਹੀ ਸੋਹਣਾ ਸੂਟ ਹੈ ਜੀ। ਪਹਿਲਾਂ ਇਹਦੇ ਨਾਲ ਦਾ ਆਪਾਂ ਡਿਫੈਕਟ ਵਾਲਾ ਸੂਟ ਲੈ ਕੇ ਆਏ ਸੀ, ਬਟ ਹੁਣ ਇਹਨਾਂ ਸੂਟਾਂ ਦੇ ਵਿੱਚ ਕੋਈ ਡਿਫੈਕਟ ਨਹੀਂ ਹੈਗਾ। ਇਹ ਪੂਰਾ 5 ਮੀਟਰ ਫੈਬਰਿਕ ਮਿਲੂਗਾ, ਬਿਲਕੁਲ ਸਾਫ਼, ਬਹੁਤ ਵਧੀਆ ਪਿਓਰ ਟੈਬੀ ਦੇ ਵਿੱਚ। ਤੇ ਇਹਦਾ ਪ੍ਰਾਈਸ ਰਹਿਣ ਵਾਲਾ ਓਨਲੀ 799। ਠੀਕ ਹੈ ਜੀ, ਇਹ ਸਿਰਫ ਆਫ ਪ੍ਰਾਈਸ ਹੈ, ਕੱਲ੍ਹ ਨੂੰ ਇਹ ਪ੍ਰਾਈਸ ਨਹੀਂ ਮਿਲੇਗਾ। ਇਹ ਹੈ ਜਿਹੜਾ, ਇਹ ਪੂਰਾ ਸੂਟ ਦੁਪੱਟਾ ਮਿਲੂਗਾ ਜੀ ਤੁਹਾਨੂੰ ਟੈਬੀ ਦੇ ਵਿੱਚ। ਬਹੁਤ ਸੋਹਣਾ ਡਿਜ਼ਾਈਨ ਕੀਤਾ ਇਹਦੇ ਉੱਪਰ, ਚੈੱਕ ਕਰੋ ਜੀ। ਇਹ ਆਊਗਾ ਘੇਰਾ, ਪੂਰੇ ਪੰਜ ਫੁੱਲ ਘੇਰੇ ਦੇ ਉੱਪਰ ਆਪਾਂ ਪ੍ਰਿੰਟ ਕੀਤੇ ਹੈ। ਤੇ ਇਹ ਆ ਗਿਆ ਜੀ ਸਲੀਵਸ ਦੇ ਉੱਪਰ ਫਲਾਵਰ ਤੇ ਇਹਦਾ ਦੁਪੱਟਾ ਵੀ ਹੋਏਗਾ। ਬਾਕੀ ਇਹਨੂੰ ਜਦੋਂ ਫਿਨਿਸ਼ਿੰਗ ਪਾਈਪਿੰਗ ਵਗੈਰਾ ਦੀ ਹੋਊਗੀ, ਨੈਕ ਲਾਈਨ ਡਿਜ਼ਾਈਨ ਹੋ ਗਿਆ, ਸੂਟ ਬਹੁਤ ਸੋਹਣਾ ਬਣਨਾ ਹੈਗਾ ਕਿਉਂਕਿ ਕਲਰ ਬਹੁਤ ਸੋਹਣਾ ਇਹਦਾ। ਦੁਪੱਟਾ ਚੈੱਕ ਕਰੋ ਜੀ, ਦੁਪੱਟਾ ਪ੍ਰੋਪਰ ਫਿਨਿਸ਼ਿੰਗ ਮਿਲੂਗੀ ਦੁਪੱਟੇ ਦੀ। ਨਾਲ ਦੇਖੋ ਜੀ, ਪੱਲਿਆਂ ਦੇ ਉੱਪਰ ਪੰਜ ਪੰਜ ਫਲਾਵਰ ਆਉਣਗੇ। ਬਹੁਤ ਸੋਹਣਾ ਦੁਪੱਟਾ ਵੀ ਤਿਆਰ ਹੋਇਆ ਨਾਲ। ਤੇ ਇਹ ਵਾਲਾ ਜਿਹੜਾ ਸੂਟ ਹੈ ਜੀ, ਵਿਦ ਦੁਪੱਟਾ ਮਿਲੇਗਾ ਤੁਹਾਨੂੰ 1295, with dupatta, with finishing, only 1295 ਦੇ ਵਿੱਚ ਪੂਰਾ ਸੂਟ ਮਿਲ ਜਾਏਗਾ। ਤੇ ਇਹ ਸੀ ਸਾਡੀ ਵੀਡੀਓ ਜੀ, ਫੁੱਲੀ ਡਿਸਕਾਊਂਟ ਵੀਡੀਓ ਤੇ 200 ਰੁਪਏ ਡਿਸਕਾਊਂਟ ਨਾਲ ਸ਼ਿਪਿੰਗ ਵੀ ਫ੍ਰੀ। ਜਲਦੀ ਜਲਦੀ ਆਪਣੀ ਆਪਣੀ ਪਸੰਦ ਦੇ ਸੂਟ ਚੁਣ ਲਓ ਕਿਉਂਕਿ ਬਹੁਤ ਜਲਦੀ ਕਲੀਅਰ ਹੋ ਜਾਣੇ ਨੇ। ਕੱਲ ਫਿਰ ਮਿਲਦੇ ਹਾਂ ਜੀ, ਜਦ ਤੱਕ ਬਣੇ ਰਹੋ ਚੈਨਲ ਦਾ ਕਲਾਸਿਕ ਕਲੈਕਸ਼ਨ ਦੇ ਨਾਲ। ਸਤਿ ਸ਼੍ਰੀ ਅਕਾਲ।